ਮਿੰਟੂ ਜੀ, PAU Ludhiana ਦੇ ਕੀ ਹਾਲਾਤ ਬਣੇ ਹੋਏ ਨੇ? ਉੱਥੇ ਤੇ ਪੁਲਿਸ ਹੀ ਪੁਲਿਸ ਫਿਰਦੀ ਹੈ, ਫਿਰਨੇ ਉੱਥੇ ਵਿਦਿਆਰਥੀ ਚਾਹੀਦੇ ਸੀ, ਪ੍ਰੋਫੈਸਰ ਚਾਹੀਦੇ ਸੀ, ਕੋਈ ਸਿੱਖਿਆ ਦੀਆਂ ਗੱਲਾਂ ਬਾਤਾਂ ਹੋਣੀਆਂ ਚਾਹੀਦੀਆਂ ਸੀ, ਪਰ ਉੱਥੇ ਤੇ ਕਹਿੰਦੇ ਕਿ ਇੱਕ ਸਰਕਾਰ ਦੇ ਆਗੂ ਸੀਗੇ, ਉਹਦੀ ਇੱਕ ਗੇੜੀ ਤੋਂ ਇੰਨਾ ਰੌਲਾ ਪਿਆ ਹੋਇਆ ਵੀ ਉੱਥੇ ਤੇ ਪੁਲਿਸ ਹੀ ਪੁਲਿਸ ਹੈ। ਕੀ ਮਸਲਾ ਹੈ? ਕੋਈ ਹੋਰ ਹੀ ਕੋਈ ਕਨੈਕਸ਼ਨ ਦੇ ਵਿੱਚੋਂ ਨਿਕਲਦਾ ਆ ਰਿਹਾ ਜੀ?
ਬਦਲਾਅ ਹੈ ਸਾਹਿਬ, ਹੋਰ ਬਦਲਾਅ ਨੂੰ ਸਿੰਗ ਲੱਗੇ ਹੁੰਦੇ ਆ, ਹੋਰ ਬਦਲਾਅ ਦੇ ਅਲੱਗ ਪਿੰਡ ਹੁੰਦੇ ਜੀ।
ਬਦਲਾਅ ਹੈ ਕਿ ਬਦਲਾ ਹੈ?
ਇਹ ਤਾਂ ਹੁਣ ਤੁਸੀਂ ਤੈਅ ਕਰੋ ਸਾਹਿਬ, ਮੈਂ ਤੇ ਇਹ ਗੱਲ ਕਹਿਣਾ ਆ ਕਿ ਬਦਲਾਅ ਹੈ, ਤੇ ਬਦਲਾਅ ਦੇ ਵਿੱਚ ਹਮੇਸ਼ਾ ਬਦਲਾਅ ਕਿਸ ਨੂੰ ਕਹਿੰਦੇ ਆ ਕਿ ਜੀ ਲਾਅ ਆਫ ਨੇਚਰ ਹੈ ਜੀ, ਕੁਦਰਤ ਦਾ ਨਿਯਮ ਹੈ ਬਦਲਾਅ, ਕਿ ਬਦਲਾਅ ਆਉਂਦਾ ਰਹਿੰਦਾ।
ਜੀ।
ਤੇ ਸਿਆਸਤ ਦੇ ਵਿੱਚ ਵੀ ਤਾਂ ਕਹਿ ਲਓ ਫਿਰ ਬਦਲਾਅ ਹੈ ਨਾ, ਜਿਹੜਾ ਕੁਝ ਤੁਸੀਂ ਨਹੀਂ ਦੇਖਿਆ।
ਬਦਲਾਅ ਹੈ।
ਸਰ, ਇੱਕ ਵੀਸੀ ਐਸੇ ਸੀਗੇ ਕਿਰਪਾਲ ਸਿੰਘ ਜੀ, ਮੁੱਖ ਮੰਤਰੀ ਨੇ ਕਿਹਾ ਉਸ ਵੇਲੇ ਦੇ ਨੇ ਕਿ ਗੇਟ ਖੋਲ੍ਹ ਦੇ, ਤਾਂ ਵੀਸੀ ਨੇ ਆਖਿਆ ਕਿ ਆ ਚਾਬੀਆਂ ਚੱਕੋ ਜੀ, ਮੈਂ ਨਹੀਂ ਖੋਲਾਂਗਾ, ਆਪਦਾ ਦੂਸਰਾ ਵੀਸੀ ਬਿਠਾ ਲਓ ਇੱਥੇ, ਉਹ ਖੋਲਦਾ ਤੇ ਖੋਲੇ, ਮੈਂ ਨਹੀਂ ਖੋਲਾਂਗਾ।
ਹੂੰ। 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 ਜੀ।
ਸਰ, ਇਹ ਵੀ ਬਦਲਾਅ ਹੈ ਕਿ 300 ਤੋਂ 400 ਪੁਲਸੀਆ ਯੂਨੀਵਰਸਿਟੀ 'ਚ ਵੜਦਾ ਹੈ ਸਰ, ਜਿਵੇਂ ਮਤਲਬ ਕਿ ਉੱਥੇ ਕੋਈ ਲਾ ਲਓ ਕਿ ਕੋਈ ਦੁਸ਼ਮਣ ਛੁਪਿਆ ਹੁੰਦਾ ਹੈ।
ਹੂੰ। ਜੀ।
ਸਰ, ਸੀਪੀ ਦਾ ਉੱਥੇ ਪਹੁੰਚਣਾ, ਸਵਪਨ ਸ਼ਰਮਾ ਜੀ ਦਾ, ਡੀਸੀ ਦਾ ਉੱਥੇ ਪਹੁੰਚਣਾ, ਤੁਸੀਂ ਸੋਚ ਸਕਦੇ ਹੋ ਕਿ ਕੋਈ ਇਹ ਸਧਾਰਨ ਲੋਕਲ ਲੈਵਲ ਦੀ ਕੋਈ ਸਿਆਸੀ ਘਟਨਾ ਸੀ?
ਹੂੰ। ਨਹੀਂ।
ਨਹੀਂ ਜਨਾਬ, ਇਹ ਘਟਨਾ ਏਡੀ ਵੱਡੀ ਹੋ ਗਈ ਕਿ ਇਹਦੇ ਤਾਰ ਮੈਨੂੰ ਲੱਗਦਾ ਕਿ ਸੀਐਮਓ ਤੱਕ ਜੁੜੇ ਸੀਗੇ।
ਹੂੰ। ਹੂੰ।
ਸੀਐਮਓ ਦੇ ਫੋਨ ਤੋਂ ਬਗੈਰ, ਆਰਡਰ ਤੋਂ ਬਗੈਰ, ਜਾਂ ਦਿੱਲੀ ਨਾਲ ਹੋ ਸਕਦੇ ਆ ਕਿ ਉਹਨਾਂ ਦੇ ਆਰਡਰ ਤੋਂ ਬਗੈਰ ਸਰ 300-400 ਪੁਲਸੀਆ ਅਧਿਕਾਰੀ ਉਹਦੇ ਵਿੱਚ, ਕਾਬਲ ਅਧਿਕਾਰੀ, ਇੱਥੋਂ ਤੱਕ ਕਿ ਪਾਸਿਆਂ ਦੇ ਥਾਣਿਆਂ ਦੇ ਇੰਚਾਰਜ ਸੀਪੀ ਸਾਹਿਬ ਦੀ ਅਗਵਾਈ ਹੇਠ ਉਹ ਮਤਲਬ ਕਿ ਯੂਨੀਵਰਸਿਟੀ ਸੀਲ ਕਰ ਦਿੰਦੇ ਨੇ, ਸਿਰਫ ਦੋ ਗੇਟ ਛੱਡ ਕੇ, 2 ਨੰਬਰ ਤੇ 8 ਨੰਬਰ, ਜਿੱਥੋਂ ਸਟੂਡੈਂਟ ਲੰਘ ਹੀ ਨਹੀਂ ਸਕਦੇ।
ਜੀ। ਹੂੰ। ਜੀ। ਬਿਲਕੁਲ। ਹੂੰ। ਜੀ। ਹੂੰ।
ਇਹ ਕੋਈ ਸਧਾਰਨ ਘਟਨਾ ਜੀ ਨਹੀਂ।
ਸੱਚੀ ਇਹ ਹੈਰਾਨ ਕਰਨ ਵਾਲੀ ਘਟਨਾ ਹੈ।
ਇਸ ਤੋਂ ਪਹਿਲਾਂ ਸਰ ਭਗਵੰਤ ਮਾਨ ਦੇ ਉੱਥੇ ਹੋਰਡਿੰਗ ਲਾਏ ਜਾਂਦੇ ਯੂਨੀਵਰਸਿਟੀ 'ਚ, ਕਦੇ ਕਦੇ ਦੇਖਿਆ ਸੀ ਤੁਸੀਂ?
ਹਰ ਜਗ੍ਹਾ ਤੇ ਪ੍ਰਮੋਸ਼ਨ ਹੈ ਨਾ, ਕੋਈ ਕੋਈ ਅਦਾਰਾ ਕੁਛ ਨਹੀਂ ਛੱਡਿਆ ਇਹਨਾਂ ਨੇ।
ਸਰ ਨਿਯੁਕਤੀ ਪੱਤਰ ਉਹ PAU ਦੇ ਵਿੱਚ,
ਹੂੰ।
ਦੁਸਾਂਝਾਂ ਵਾਲੇ ਦਾ ਅਖਾੜਾ ਉਹ PAU ਦੇ ਵਿੱਚ, ਤੇ ਹੁਣ ਆਹ ਹੀ ਕਸਰ ਰਹਿ ਗਈ ਸੀ ਕਿ ਜਾ ਕੇ ਉੱਥੇ ਚੋਲ ਮੋਲ ਕਰੋ PAU ਦੇ ਵਿੱਚ।
ਹੂੰ। ਆਹ ਮਸਲਾ ਹੈ।
ਤੇ ਮਸਲਾ ਤਾਂ ਤੁਹਾਨੂੰ ਪਤਾ ਹੀ ਨਹੀਂ,
ਹੂੰ।
ਤੇਰੀ ਬਦਲੀ ਹੋਈ ਅੱਖ ਨਾ ਪਛਾਣੀ ਨਹੀਂ, ਇੰਨੇ ਅਣਜਾਣ ਵੀ ਨਹੀਂ।
ਹੂੰ।
ਤਾਂ ਗੱਲ ਇਹ ਸਭ ਉੱਥੇ ਰੌਲਾ ਪੈ ਗਿਆ ਹੈ।
ਕਈਆਂ ਨੂੰ ਸਾਹਮਣੇ ਵਾਲਾ ਰੌਲਾ ਦਿਖ ਰਿਹਾ ਹੁੰਦਾ ਨਾ, ਮਗਰ ਵਾਲੀ ਚੀਜ਼ ਦਾ ਹੌਲੀ ਹੌਲੀ ਪਤਾ ਲੱਗਦਾ।
ਨਹੀਂ ਨਹੀਂ, ਉਹ ਦੱਸਦੇ ਆ ਕਿ ਉੱਥੇ ਇਹਨਾਂ ਦਾ ਇੱਕ ਭਗਵੰਤ ਮਾਨ ਦਾ ਜਾਂ ਬਹੁਤ ਵੱਡੀ ਮਤਲਬ ਕਿ ਫੋਟੋਆਂ ਵਾਇਰਲ ਹੋ ਗਈਆਂ ਨੇ ਸਰ ਹੁਣ ਤੇ।
ਹੂੰ।
ਫੋਟੋਆਂ ਵਾਇਰਲ ਹੋ ਗਈਆਂ ਨੇ, ਹੁਣ ਤੇ ਵਰਜ਼ਨ ਆ ਗਏ ਨੇ ਉਹਨਾਂ ਦੇ ਜਿਹੜੇ ਉੱਥੇ ਦੇ EMPLOYEE ਨੇ।
ਜੀ।
ਸਰ, ਉਹ ਡਟ ਗਏ ਨੇ।
ਬਿਲਕੁਲ ਬਿਲਕੁਲ।
ਉਹ ਕਹਿੰਦੇ ਨੇ ਕਿ ਬਈ ਇੱਥੇ ਇੱਕ ਦੀ ਮੈਂ ਇੰਟਰਵਿਊ ਸੁਣੀ ਹੈ ਕਰਮਚਾਰੀ ਦੀ, PAU ਦਾ ਕਰਮਚਾਰੀ ਸੀ ਸ਼ਾਇਦ, ਨੌਜਵਾਨ ਸੀ।
ਹੂੰ। ਜੀ।
ਉਸਨੇ ਕਿਹਾ ਕਿ ਇਹਦਾ ਨਿੱਤ ਦਾ ਕੰਮ ਸੀ ਇੱਥੇ, ਸਹਾਇਕ ਪ੍ਰੋਫੈਸਰ ਦੇ ਨਾਲ ਇਹਦਾ ਟਾਂਕਾ ਭਿੜਿਆ, ਇੱਥੇ ਰੋਜ਼ਾਨਾ ਗੇੜੀ ਤੇ ਆਉਂਦਾ ਤੇ ਗੇੜੀ ਮੁਹੱਬਤੀ ਰੰਗ ਦੇ ਵਿੱਚ ਰੰਗੀਨ ਸੀ।
ਹੂੰ। ਹੂੰ। ਜੀ।
ਉਹ ਦੱਸਦੇ ਕਿਤੇ ਆਪਦੀ ਦੁਨੀਆ ਦੇ ਵਿੱਚ ਮਸਤ ਸਨ ਤੇ ਉਹ ਕਿਤੇ ਕੋਈ ਕਰਮਚਾਰੀ ਆ ਗਿਆ, ਉਹਨੇ ਆਖਿਆ ਕੀ ਗੰਦ ਪਾਇਆ ਅੱਜ?
ਹੂੰ। ਜੀ।
ਤਾਂ ਬਸ ਫਿਰ ਉੱਥੋਂ ਮਾਮਲਾ ਵਿਗੜਦਾ ਵਿਗੜਦਾ, ਮੀਂਹ ਪੈਂਦਾ ਖੋਰੀ ਤੇ ਤੇਰੀ ਮੇਰੀ ਵਿਗੜ ਗਈ ਇੱਕ ਗੰਨੇ ਦੀ ਪੋਰੀ ਤੇ।
ਹੂੰ।
ਜੇ ਗੰਨੇ ਦੀ ਪੋਰੀ ਤੇ ਵਿਗੜ ਸਕਦੀ ਆ ਤੇ ਇੱਥੇ ਤੇ ਗਨੇਰੀਆਂ ਦਾ ਮਸਲਾ।
ਹੂੰ। ਤੇ ਫਿਰ ਇੱਥੇ ਤੇ ਗੱਲ ਵੱਡੀ ਹੈ, ਬਿਲਕੁਲ।
ਤਾਂ ਗੱਲ ਇਹ ਆ ਕਿ ਉੱਥੋਂ ਝਗੜਾ ਹੋਇਆ ਸਾਹਿਬ, ਝਗੜਾ ਹੋਇਆ ਤੇ ਫਿਰ ਉਸ ਕਰਮਚਾਰੀ ਨੂੰ ਪਹਿਲਾਂ ਪੁਲਿਸ ਕੋਲ ਚੁਕਵਾਇਆ ਗਿਆ, ਫਿਰ ਸਸਪੈਂਡ ਕਰਵਾਇਆ ਗਿਆ, ਉਦੋਂ ਜਦੋਂ ਉਹਦੀ ਰਿਟਾਇਰਮੈਂਟ ਦੇ ਵਿੱਚ 3 ਮਹੀਨੇ ਦੀ ਮਿਆਦ ਬਾਕੀ ਸੀ।
ਜੀ। ਜੀ। ਹੂੰ। ਹੂੰ।
ਫਿਰ ਜਦੋਂ ਉਹਦੇ ਹੱਕ ਦੇ ਵਿੱਚ ਕਰਮਚਾਰੀ ਉਤਰ ਗਏ, ਕਿਤੇ ਧੱਕਾ ਯਾਰ, ਠੀਕ ਹੈ, ਚਲੋ ਸਭ ਕੁਝ ਹੁੰਦਾ ਹੈ ਯੂਨੀਵਰਸਿਟੀਆਂ 'ਚ, ਵੈਸੇ ਵੀ ਅਫੇਅਰ ਵਗੈਰਾ ਤਾਲੁਕਾਤ ਫਰੈਂਡਸ਼ਿਪਾਂ ਚੱਲਦੀਆਂ ਨੇ, ਪਰ ਇੱਕ ਜ਼ਿੰਮੇਵਾਰ ਆਗੂ ਦਾ ਉੱਥੇ ਜਾਣਾ, ਉਹ ਵੀ ਆਪਾਂ ਮੰਨ ਲਿਆ ਕਿ ਕਿਸੇ ਦਾ ਚਲੋ ਤਾਲੁਕ ਹੁੰਦਾ, ਨਿੱਜੀ ਜ਼ਿੰਦਗੀ ਹੈ, ਉਹ ਤੁਹਾਡੇ ਵੀ ਹੁੰਦੇ ਆ, ਸਾਡੇ ਵੀ ਹੁੰਦੇ, ਹਰੇਕ ਦੇ ਹੁੰਦੇ ਆ ਜੀ ਨਿੱਜੀ ਜ਼ਿੰਦਗੀ, ਬਹੁਤ ਕੁਝ ਸਮੋਈ ਬੈਠਾ ਹੁੰਦਾ ਬੰਦਾ।
ਜੀ। ਹੂੰ। ਜੀ। ਹੂੰ। ਜੀ ਜੀ। ਹੂੰ। ਬਿਲਕੁਲ ਬਿਲਕੁਲ। ਹੂੰ।
ਮੈਂ ਇੱਕ ਕਥਾਕਾਰ ਦੀ ਕਥਾ 'ਚ ਪੜ੍ਹਿਆ ਸੀਗਾ ਕਿ ਚਮੜੀ ਜਿਹੜੀ ਹੈ ਨਾ, ਇਹ ਚਮੜੀ ਜਿਹੜੀ ਹੈ ਉਹ ਮਤਲਬ ਕਿ ਪਤਾ ਨਹੀਂ ਸਾਡਾ ਕਿੰਨਾ ਕੁ ਗੰਦ ਕੱਜੀ ਬੈਠੀ ਆ, ਅੰਦਰ ਕੀ ਹੈ, ਮਲ ਹੈ, ਮਿੰਜ ਹੈ, ਪਤਾ ਹੀ ਨਹੀਂ ਕੀ ਕੁਛ ਹੈ।
ਹੂੰ। ਜੀ। ਹੂੰ। ਕੱਲੀਆਂ ਹੱਡੀਆਂ ਨਹੀਂ ਲੁਕੋਈਆਂ, ਬੜਾ ਕੁਛ ਲੁਕੋਇਆ ਹੁੰਦਾ।
ਇਦਾਂ ਹੀ ਸਰ ਇਨਸਾਨ ਦੀ ਬਹੁਤ ਸਾਰੀ ਜਿਹੜੀ ਅੰਦਰ ਦੀ ਗੰਦਗੀ ਹੁੰਦੀ ਹੈ ਨਾ, ਉਹ ਬਾਹਰੀ ਪਰਦਿਆਂ ਨੇ ਲੁਕਾਈ ਹੁੰਦੀ ਹੈ, ਅੰਦਰ ਬਹੁਤ ਕੁਝ ਚੱਲ ਰਿਹਾ ਹੁੰਦਾ ਇਨਸਾਨ ਦੇ।
ਹੂੰ। ਜੀ। ਹੂੰ। ਜੀ।
ਤਾਂ ਖੈਰ ਗੱਲ ਇਹ ਹੈ ਕਿ ਉਹਤੇ ਬਾਅਦ ਉਹਨਾਂ ਨੇ ਧਰਨੇ ਦਾ ਐਲਾਨ ਕੀਤਾ, ਪਹਿਲਾਂ ਹੀ ਲੀਡਰ ਚੁੱਕ ਲਏ ਉਹਨਾਂ ਦੇ,
ਹੂੰ।
ਇੱਕ ਅੱਧ ਬਚ ਗਿਆ, ਉਹਨੂੰ ਮੌਕੇ ਤੇ ਚੱਕ ਲਿਆ। ਸਰ ਉੱਥੇ ਤੇ ਕਰਫਿਊ ਵਰਗੇ ਹਾਲਾਤ ਬਣ ਗਏ। ਜਿਹੜੀ ਯੂਨੀਵਰਸਿਟੀ ਹੈ ਇਹ ਵੀ ਸ਼ਾਇਦ ਲੁਧਿਆਣਾ ਪੱਛਮੀ ਇਲਾਕੇ 'ਚ ਹੀ ਆ, ਉੱਥੇ ਚੋਣ ਹੋਣੀ ਸੀ, ਇਹਨਾਂ ਨੂੰ ਇਹ ਸੀ ਜੇ ਧਰਨਾ ਲੱਗੂਗਾ ਕੰਮ ਖਰਾਬ ਹੋ ਜਾਣਾ।
ਹੂੰ। ਜੀ।
ਤਾਂ ਹੀ ਤੁਸੀਂ ਦੇਖੋਗੇ ਨਾ ਦੋ ਕੈਂਡੀਡੇਟ ਜਿਹੜੇ ਕਾਂਗਰਸ ਦੇ ਅਤੇ ਅਕਾਲੀ ਦਲ ਦੇ ਉੱਥੇ ਪਹੁੰਚੇ ਹੋਏ ਸਨ।
ਪਹਿਲਾਂ ਹੀ ਬਿਲਕੁਲ ਇੰਨੀ ਪੁਲਿਸ ਲਾਈ। ਹੂੰ ਹੂੰ। ਜੀ।
ਪਰ ਕਮਾਲ ਦੀ ਗੱਲ ਹੈ ਕਿ ਕੋਈ ਖੁੱਲ੍ਹ ਕੇ ਗੱਲ ਨਹੀਂ ਦੱਸ ਰਿਹਾ। ਸਰ ਹੁਣ ਇੱਕ ਅਖਬਾਰ ਨੇ ਨਾਂ ਲਿਖਿਆ ਉਸ ਲੀਡਰ ਦਾ, ਉਹਦਾ ਨਾਂ ਆ ਪ੍ਰਿੰਸ, ਠੀਕ ਹੈ ਜੀ।
ਹੂੰ। ਜੀ।
ਫਿਰ ਇੱਕ ਚੈਨਲ ਤੇ ਪਰਮਵੀਰ ਉਰਫ ਪ੍ਰਿੰਸ ਨੇ ਇਹ ਗੱਲ ਕਹੀ ਹੈ ਕਿ ਦੇਖੋ ਮੈਂ ਆਮ ਆਦਮੀ ਬੰਦਾ, ਆਮ ਆਦਮੀ ਹਾਂ, ਬਾਪੂ ਤੇਰਾ ਕੱਟੜ ਅਕਾਲੀ ਤੂੰ ਆਮ ਆਦਮੀ ਬਣਿਆ ਫਿਰਦਾ।
ਜੀ। ਹੂੰ।
ਇੱਕ ਗੀਤ ਆਇਆ ਸੀ ਬਹੁਤ ਪਹਿਲਾਂ ਜਦੋਂ ਆਮ ਆਦਮੀ ਪਾਰਟੀ ਦੀ ਚੜ੍ਹਾਈ ਹੋਈ ਸੀ।
ਜੀ ਜੀ, ਆਮ ਆਦਮੀ ਪਾਰਟੀ ਦਾ ਚੜ੍ਹਾਅ ਸੀ, ਬਿਲਕੁਲ।
ਤਾਂ ਗੱਲ ਇਹ ਆ ਕਿ ਉਹ ਕਹਿੰਦੇ ਕਿ ਬਈ ਦੇਖੋ ਮੈਂ ਆਮ ਆਦਮੀ, ਆਮ ਘਰ ਚ ਉੱਠਿਆ ਮੈਂ ਮੁੰਡਾ, ਠੀਕ ਹੈ ਜੀ, ਕੁਝ ਲੋਕ ਮੈਨੂੰ ਬਦਨਾਮ ਕਰ ਰਹੇ ਨੇ, ਮੇਰਾ ਇਸ ਘਟਨਾ ਦੇ ਨਾਲ ਕੋਈ ਲੈਣ ਦੇਣ ਹੀ ਨਹੀਂ।
ਹੂੰ।
ਇਹ ਪ੍ਰਿੰਸ ਸਾਹਿਬ ਕਹਿ ਰਹੇ ਨੇ, ਪ੍ਰਿੰਸ ਰਾਜਕੁਮਾਰ, ਬਿਲਕੁਲ ਆਮ ਆਦਮੀ ਪਾਰਟੀ ਦੇ ਰਾਜਕੁਮਾਰ ਕਹਿ ਰਹੇ ਨੇ ਕਿ ਭਾਈ ਐਸਾ ਕੁਝ ਹੈ ਹੀ ਨਹੀਂ ਹੈ।
ਜੀ। ਹੂੰ। ਜੀ, ਜਿਹਦੇ ਕਰਕੇ ਇੰਨਾ ਵੱਡਾ ਉੱਥੇ ਕਹਿ ਲਓ ਕਿ ਮਾਹੌਲ ਬਣ ਗਿਆ ਹੁੰਦਾ। ਜੀ।
ਜੇ ਐਸਾ ਕੁਝ ਹੈ ਨਹੀਂ, ਇਹ ਮਹਿਕਮੇ ਦੀ ਆਪਣੀ ਕਾਰਵਾਈ ਹੈ ਸਾਹਿਬ, ਤਾਂ ਫਿਰ ਵੀਸੀ ਸਾਹਿਬ ਆ ਕੇ ਖੁੱਲ੍ਹ ਕੇ ਕਹਿ ਕਿਉਂ ਨਹੀਂ ਰਹੇ ਵੀਸੀ ਸਾਹਿਬ ਐਡਾ ਕਿੱਡਾ ਕੁ ਮਸਲਾ ਬਣ ਗਿਆ ਕਿ 300 ਕਿ 400 ਪੁਲਸੀ ਅੰਦਰ ਲਿਆਉਣਾ ਪਿਆ ਸਰ।
ਹੂੰ। ਜੀ। ਪੁਲਿਸ ਹੀ ਆ ਗਿਆ, ਬਿਲਕੁਲ ਜੀ।
ਇਹ ਕਦੇ ਇਤਿਹਾਸ 'ਚ ਹੋਇਆ ਹੀ ਨਹੀਂ ਸਰ। ਮਤਲਬ ਜੇ ਆਪਾਂ ਕੁਝ, ਮਤਲਬ ਕਿ ਸਾਡੇ ਦੋਸਤ ਹੈ, ਮਿੱਤਰ ਹੈ, ਹੁੰਦੇ ਆ ਮਹਿਕਮਿਆਂ 'ਚ, ਹੁਣ ਮਹਿਕਮੇ ਵੀ ਰਿਵੀਲ ਕਰਨੇ ਬਈ ਖਤਰੇ ਤੋਂ ਖਾਲੀ ਨਹੀਂ ਹੈ ਸਰ, ਇਸ ਕਰਕੇ ਮੈਂ ਉਧਰ ਵੀ ਨਹੀਂ ਜਾਂਦਾ।
ਜੀ। ਅੱਜ ਕੱਲ੍ਹ ਖਤਰਿਆਂ ਤੋਂ ਖਾਲੀ ਨਹੀਂ ਸੱਚਮੁੱਚ।
ਜਿੰਨੀ ਕੁ ਜਾਣਕਾਰੀ ਜੁਟਾਈ ਹੈ ਸਰ, ਉਹ ਕਹਿੰਦੇ ਕਿ ਬਹੁਤ ਉਤਲੇ ਪੱਧਰ ਤੋਂ ਬਹੁਤ ਤਗੜੇ ਅਧਿਕਾਰੀਆਂ ਨੂੰ ਫੋਨ ਹੋਇਆ ਕਿ ਕਿਸੇ ਵੀ ਹਾਲਤ 'ਚ ਧਰਨਾ ਨਹੀਂ ਲੱਗਣਾ ਚਾਹੀਦਾ।
ਹੂੰ ਹੂੰ ਉਹ ਤੇ ਤੁਸੀਂ ਪਹਿਲਾਂ ਹੀ ਗੱਲ ਕਹੀ ਸੀ ਕਿ ਇੰਨੀ ਪੁਲਿਸ ਤੇ ਉਹ ਵੀ ਵੱਡੇ ਅਧਿਕਾਰੀ, ਆਸੇ-ਪਾਸੇ ਦੇ ਥਾਣਿਆਂ ਦੇ ਅਧਿਕਾਰੀ ਕਿਵੇਂ ਆ ਜਾਣਗੇ?
ਸਰ ਕਮਾਲ ਹੈ, ਮੈਂ ਤਾਂ ਹੈਰਾਨ ਹਾਂ ਜੀ। ਸੀਪੀ ਸਾਹਿਬ, ਆਮ ਧਰਨਾ ਮੁਜ਼ਾਹਰਾ ਹੁੰਦਾ ਹੈ, ਉੱਥੇ ਕੀ ਆਪਣਾ ਐਸਐਸਪੀ ਆ ਜਾਂਦਾ ਹਰੇਕ ਮੌਕੇ ਤੇ?
ਹੂੰ। ਨਹੀਂ, ਲੋਕ ਬੁਲਾਉਂਦੇ ਰਹਿੰਦੇ ਨੇ, ਸਾਡੀ ਗੱਲ ਸੁਣੋ ਤਾਂ ਨੇ।
ਨਹੀਂ ਸਰ, ਆਪਣੇ ਸ਼ਹਿਰਾਂ 'ਚ, ਆਪਣੇ ਜ਼ਿਲ੍ਹਿਆਂ ਦੇ ਵਿੱਚ ਕਿੰਨੇ? ਹਾਂਜੀ, ਉਹ ਤਾਂ ਬੁਲਾਉਂਦੇ ਆ ਧਰਨਾਕਾਰੀ ਕਿ ਸੀਪੀ ਸਾਹਿਬ ਆਉਣ ਜਾਂ ਡੀਸੀ ਸਾਹਿਬ ਆਉਣ ਜਾਂ ਡੀਸੀ ਸਾਹਿਬ ਆਉਣ ਸਾਡੇ ਤੋਂ ਮੰਗ ਪੱਤਰ ਲੈਣ।
ਹੂੰ ਹੂੰ। ਜੀ।
ਤੋ ਇਹ ਮਾਮਲਾ ਹੈ ਜੀ, ਤੇ ਮੈਂ ਕਹੂੰਗਾ ਕਿ ਭਾਈ ਇਹ ਬਹੁਤ ਹੀ ਵੱਡੀ ਗੱਲ ਹੈ।
ਹੂੰ।
ਮੁੱਖ ਮੰਤਰੀ ਸਾਹਿਬ ਨੂੰ ਇਹਦੇ ਵਿੱਚ ਇੰਟਰਵੀਨ ਕਰਨਾ ਚਾਹੀਦਾ, ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ ਸਰਕਾਰ ਨੂੰ ਕਿ ਭਾਈ ਖਬਰਾਂ ਲੱਗ ਰਹੀਆਂ ਨੇ, ਸਕਰੀਨ ਤੇ ਆ ਕੇ ਕਰਮਚਾਰੀ ਤਰ੍ਹਾਂ ਤਰ੍ਹਾਂ ਦੇ ਦੋਸ਼ ਲਾ ਰਹੇ ਨੇ, ਤੁਹਾਡਾ ਯੂਨੀਵਰਸਿਟੀ ਨੂੰ ਇੱਕ ਤਰ੍ਹਾਂ ਨਾਲ ਕਹਿ ਲਓ ਸਿਆਸੀ ਅਖਾੜਾ ਬਣਾ ਦੇਣਾ, ਬਹੁਤ ਸਾਰੇ ਸਵਾਲ ਜਵਾਬ ਮੰਗਦੇ ਨੇ।
ਜੀ। ਹੂੰ। ਜੀ ਜੀ। ਜੀ ਜੀ, ਬਿਲਕੁਲ ਜੀ।
ਠੀਕ ਹੈ, ਮੁੱਖ ਮੰਤਰੀ ਸਾਹਮਣੇ ਨਹੀਂ ਆ ਸਕਦੇ, ਕਿਸੇ ਨਾ ਕਿਸੇ ਤਰਜਮਾਨ ਨੂੰ ਆ ਕੇ, ਇਹਨਾਂ ਦਾ ਜੋ ਅਫੀਸ਼ੀਅਲ ਤਰਜਮਾਨ ਆ, ਉਹਨੂੰ ਸਾਰੀ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ ਸਰ।
ਹੂੰ। ਜੀ ਜੀ।
ਬਹੁਤ ਵੱਡੇ ਸਵਾਲ ਨੇ ਇਹ।
ਬਿਲਕੁਲ ਬਿਲਕੁਲ ਮਿੰਟੂ ਜੀ, ਪਰ ਇਸ ਤਰ੍ਹਾਂ ਦਾ ਮਾਹੌਲ ਬਣ ਜਾਣਾ ਯੂਨੀਵਰਸਿਟੀ ਦੇ ਵਿੱਚ, ਕਿਸੇ ਸਿੱਖਿਆ ਸੰਸਥਾ ਦੇ ਵਿੱਚ, ਇਹ ਸੱਚਮੁੱਚ ਫਿਕਰਮੰਦੀ ਹੈ ਕਿ ਭਾਈ ਹਰ ਥਾਂ ਤੇ ਰਾਜਨੀਤੀ ਹੋ ਗਈ ਔਰ ਇੱਕ ਰਾਜਨੀਤੀ ਦੇ ਨਾਲ ਨਾਲ ਕਬਜ਼ਾ ਵੀ ਹੋ ਗਿਆ ਕਿ ਕਿਤੇ ਵੀ ਤੁਸੀਂ ਆਪਦਾ ਪੱਖ ਰੱਖ ਸਕਦੇ ਹੋ। ਸੰਜੇ ਜੀ ਕਹਿ ਰਹੇ ਨੇ ਕਿ ਹੁਣ ਤੇ ਬੰਦਿਆਂ ਦੀ ਇੱਜ਼ਤ ਵੀ ਕਹਿੰਦੇ ਸੁਰੱਖਿਅਤ ਨਹੀਂ ਹੈ ਪੰਜਾਬ ਦੇ ਵਿੱਚ। ਬੱਲੀ ਸਾਹਿਬ ਦੱਸ ਰਹੇ ਨੇ, ਇਹ ਗੱਲ ਪਹਿਲਾਂ ਹੋ ਚੁੱਕੀ ਹੈ ਜੀ। ਕਹਿੰਦੇ ਨੇ ਕਿ ਜਿਹੜੇ ਕਰਮਚਾਰੀ ਨੇ ਇਸ ਲੀਡਰ ਨੂੰ ਫੜਿਆ ਸੀ, ਉਹ 2 ਕੁ ਮਹੀਨਿਆਂ ਬਾਅਦ ਉਹਨੇ ਰਿਟਾਇਰ ਹੋਣਾ ਸੀ ਤੇ ਉਹਨੂੰ ਸਸਪੈਂਡ ਕਰ ਦਿੱਤਾ ਗਿਆ।
ਹਾਂਜੀ, 2-3 ਮਹੀਨੇ ਬਾਅਦ, ਬਿਲਕੁਲ ਬਿਲਕੁਲ ਤੁਹਾਡੀ ਜਾਣਕਾਰੀ ਸਹੀ ਹੈ, ਮੈਂ ਵੀ ਇਹੀ ਜਾਣਕਾਰੀ ਰੱਖਦਾ ਜੀ।
ਜੀ ਜੀ ਜੀ। ਹੂੰ।
ਹਾਂਜੀ ਹਾਂਜੀ, ਤੋ ਮਤਲਬ ਕਿ ਭਾਈ ਜੋ ਵੀ ਹੈ, ਠੀਕ ਹੈ ਨਾ, ਮੈਂ ਜਿਵੇਂ ਕਿਹਾ ਕਿ ਨਿੱਜੀ ਜ਼ਿੰਦਗੀ 'ਚ ਤਾਲੁਕਾਤ ਹੁੰਦੇ ਨੇ।
ਜੀ ਜੀ। ਹੂੰ।
ਇੱਕ ਤੇ ਹੈ ਕਿ ਸੰਸਥਾ ਦੇਖੋ, ਠੀਕ ਹੈ ਬਈ ਤੁਸੀਂ ਐਡੇ ਆਗੂ ਹੋ, ਆਪਦੀ ਨਿੱਜੀ ਜ਼ਿੰਦਗੀ ਦਾ ਥੋੜਾ ਖਿਆਲ ਰੱਖੋ, ਸੰਸਥਾ ਦੇ ਵਕਾਰ ਦਾ ਖਿਆਲ ਰੱਖੋ।
ਜੀ। ਹੂੰ।
ਤਾਲੁਕਾਤ ਆਪਾਂ ਨਹੀਂ ਕਹਿ ਸਕਦੇ। ਦੇਖੋ, ਕੋਈ ਸਹਾਇਕ ਪ੍ਰੋਫੈਸਰ ਹੈ, ਪੜ੍ਹੀ ਲਿਖੀ ਹੈ, ਹੋ ਸਕਦਾ ਉਹਨਾਂ ਦਾ ਆਪਸ 'ਚ ਹੋਵੇ, ਕੋਈ ਸ਼ਾਦੀ ਕਰਨੀ ਹੋਵੇ, ਕੋਈ ਉਹਨਾਂ ਦਾ ਨਿੱਜੀ ਹੈ।
ਜੀ। ਬਿਲਕੁਲ। ਹੂੰ ਹੂੰ।
ਅਸੀਂ ਉਹ ਮੇਰਾ ਸਰ, ਮੇਰਾ ਸ਼ੁਰੂ ਤੋਂ ਸਟਾਂਸ ਹੈ, ਮੈਂ ਨਿੱਜੀ ਜ਼ਿੰਦਗੀ 'ਚ ਨਹੀਂ ਵੜਦਾ ਕਿਸੇ ਦੀ, ਪ੍ਰਾਈਵੇਸੀ ਦਾ ਆਪਾਂ ਖਿਆਲ ਰੱਖੀਦਾ।
ਉਹ ਉਸ ਤੇ ਆਪਾਂ ਨਹੀਂ ਜਾਂਦੇ, ਬਿਲਕੁਲ। ਹੂੰ। ਜੀ।
ਕਿਉਂਕਿ ਅਸੀਂ ਕਿਤੇ ਦੇਵ ਪੁਰਸ਼ ਹਾਂ, ਅਸੀਂ ਵੀ ਕਲਯੁਗੀ ਜੀਵ ਹਾਂ ਜੀ, ਸਮਝਦੇ ਹੋ ਨਾ?
ਬਿਲਕੁਲ। ਹੂੰ ਹੂੰ। ਜੀ ਜੀ।
ਸੋ ਗੱਲ ਇਹ ਆ ਕਿ ਭਾਈ ਤੁਸੀਂ ਇੱਕ ਸੰਸਥਾ ਦੇ ਵਕਾਰ ਦਾ ਖਿਆਲ ਰੱਖਣਾ ਹੁੰਦਾ, ਇੱਕ ਤੁਹਾਡਾ ਕੋਈ ਅਹੁਦਾ ਮਰਾਤਬਾ ਹੈ, ਇੱਕ ਸਮਾਜਿਕ ਤੌਰ ਤੇ ਹੁੰਦਾ ਹੈ ਨਾ ਕਿ ਆਪਾਂ ਲੋਕ ਲੱਜਾ ਰੱਖਣੀ ਹੈ।
ਹੂੰ। ਜੀ।
ਵਾਈਫ ਤੇ ਆਪਣੀ ਹੁੰਦੀ ਹੈ, ਵਾਈਫ ਹੋਣ ਦਾ ਮਤਲਬ ਇਹ ਥੋੜੀ ਕਿ ਅਸੀਂ ਸੜਕ ਤੇ ਸਭ ਕੁਝ ਕਰਨ ਲੱਗ ਜਾਈਏ, ਕਿ ਅਸੀਂ ਕਹੀਏ ਕਿ ਬਈ ਮੈਂ ਇਹਦਾ ਹਸਬੈਂਡ, ਮੈਂ ਜੋ ਮਰਜ਼ੀ ਕਰਾਂ।
ਬਿਲਕੁਲ। ਹੂੰ ਹੂੰ ਹੂੰ। ਬਿਲਕੁਲ, ਉਹਦੇ ਸਾਡੇ ਅਖਲਾਕੀ ਫਰਜ਼ ਬਣਦੇ।
ਸਰ ਸ਼ਰਮ ਆਪਾਂ ਨੂੰ ਆਪਣੇ ਆਪ ਆਉਣੀ ਚਾਹੀਦੀ ਹੈ।
ਜੀ ਜੀ।
ਹਰੇਕ ਚੀਜ਼ ਦੀ ਇੱਕ ਮਰਿਆਦਾ ਹੁੰਦੀ ਹੈ।
ਹੂੰ।
ਤਾਂ ਮਤਲਬ ਕਿ ਇਹਨਾਂ ਚੀਜ਼ਾਂ ਤੇ ਹੁਣ ਆਮ ਆਦਮੀ ਪਾਰਟੀ ਨੂੰ ਜਵਾਬ ਦੇਣਾ ਵੀ ਔਖਾ ਹੋ ਜਾਣਾ ਨਾ, ਕੀ ਕੀ ਸਫਾਈ ਦਿਓਗੇ ਇਹਨਾਂ ਮੁੱਦਿਆਂ ਤੇ?
ਜੀ, ਬਿਲਕੁਲ। ਕੀ ਸਫਾਈ ਦਿਓਗੇ? ਮਸਲਾ ਇਹੋ ਜਿਹਾ।
ਕਿਉਂਕਿ ਇੱਕ ਪਾਸੇ EMPLOYEE ਨੇ, ਦਰਜਨਾਂ ਨੇ ਜਾਂ ਸੈਂਕੜੇ ਨੇ, ਉਹ ਕਹਿ ਰਹੇ ਨੇ, ਉੱਥੋਂ ਦੇ ਲੋਕ ਦੱਬੀ ਜ਼ੁਬਾਨ ਚ ਕਰੇ।
ਹੂੰ। ਜੀ।
ਸਰ, ਖੁੱਲੀ ਜ਼ੁਬਾਨ ਪੰਜਾਬ 'ਚ ਲਗਭਗ ਲਗਭਗ ਉਹਨੂੰ ਲਕਵਾ ਹੋ ਗਿਆ ਖੁੱਲੇ ਰੂਪ 'ਚ।
ਹੂੰ।
ਤੁਸੀਂ ਦੇਖੋ ਪੰਜਾਬੀ ਮੀਡੀਆ, ਖਾਸ ਤੌਰ ਤੇ ਛਪਦੇ ਅਖਬਾਰ ਕੋਈ ਵੀ, ਮੈਂ ਨਾਂ ਨਹੀਂ ਲਵਾਂਗਾ, ਤੁਸੀਂ ਆਪਣੇ ਆਪ ਹੀ ਆਪਦੇ ਜ਼ਿਹਨ ਦੇ ਵਿੱਚ ਜਿਹਨੂੰ ਤੁਸੀਂ ਗਿਣਦੇ ਹੋ ਕਿ ਇਹ ਬੜਾ ਚੋਟੀ ਦਾ ਅਖਬਾਰ ਹੈ, ਉਹਦੇ ਚੋਂ ਖਬਰ ਲੱਭ ਕੇ ਦਿਖਾ ਦਿਓ ਸਰ,
ਹੂੰ। ਜੀ। ਹੂੰ। ਬਿਲਕੁਲ, ਇੱਥੇ ਬੋਲਣ ਦਾ ਨਾ ਤਾਂ ਕਿਸੇ ਕੋਲ ਜਿਗਰਾ ਹੈ।
ਲੱਭ ਕੇ ਦਿਖਾ ਦਿਓ। ਮੈਂ ਜਿਹੜੀਆਂ ਖਬਰਾਂ ਕੋਟ ਕੀਤੀਆਂ ਨੇ ਤੁਹਾਨੂੰ, ਉਹ ਪੰਜਾਬੀ ਅਖਬਾਰਾਂ 'ਚ ਲੱਗੀਆਂ ਹੀ ਨਹੀਂ।
ਹੂੰ। ਦੇਖੋ, ਇਹ ਉਦੋਂ ਜਦੋਂ ਸਭ ਕੁਝ ਖੁੱਲ੍ਹ ਖਲਾ ਗਿਆ, ਉਸ ਤੋਂ ਬਾਅਦ ਇਹ ਗੱਲਾਂ ਹੋਣੀਆਂ ਨੇ ਉਧਰੋਂ।
ਮੈਂ ਜਿਹੜੀ ਖਬਰ ਕੋਟ ਕੀਤੀ ਹੈ। ਜੀ ਜੀ।
ਖੈਰ ਮਿੰਟੂ ਜੀ, ਇੱਕ ਨਾ ਮੰਨੂ ਜੀ ਦੇ ਰਹੇ ਨੇ ਜਾਣਕਾਰੀ, ਇਹਦੇ ਬਾਰੇ ਅਜੇ ਆਪਾਂ ਕੋਈ ਪੁਸ਼ਟੀ ਤਾਂ ਨਹੀਂ ਕਰ ਸਕਦੇ। ਕਹਿੰਦੇ ਕਿ ਕਰਨਲ ਬਾਠ ਵਾਲੇ ਮਾਮਲੇ ਵਿੱਚ ਜਿਹੜਾ ਵਿਟਨੈਸ ਵਾਲਾ ਸੀਗਾ, ਰਿਕਸ਼ੇ ਵਾਲਾ, ਕਹਿੰਦੇ ਉਹਦਾ ਕਤਲ ਹੋ ਗਿਆ। ਦੋ ਤਿੰਨ ਵਾਰੀ ਇਹਨਾਂ ਦਾ ਕਮੈਂਟ ਆ ਗਿਆ ਤੇ ਭਾਈ ਇਹਦੇ ਬਾਰੇ ਹੁਣ ਜਾਣਕਾਰੀ ਆਪਾਂ ਨੂੰ ਲੈਣੀ ਪੈਣੀ ਹੈ। ਖੈਰ ਪਰਦਾ ਹੈ ਜੀ, ਪਰਦੇ ਮੇ ਰਹਿਣੇ ਦੋ, PB 31 ਜੀ ਕਹਿੰਦੇ ਨੇ, ਪਰ ਜੀ ਪਰਦੇ ਬਹੁਤੀ ਦੇਰ ਰਹਿੰਦੇ ਨਹੀਂ, ਪਰਦੇ ਖੁੱਲ੍ਹ ਜਾਂਦੇ ਆ ਹੌਲੀ ਹੌਲੀ।